ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼, I R C C ਕੁਝ P N P ਉਮੀਦਵਾਰਾਂ ਦੇ ਲਈ ਓਪਨ ਵਰਕ ਪਰਮਿਟ ਵਿਕਲਪ ਪੇਸ਼ ਕਰਦਾ ਹੈ। Immigration, Refugee and Citizenship Canada I R C C ਨੇ ਇੱਕ ਨਵੀਂ ਅਸਥਾਈ ਨੀਤੀ ਦੀ ਸਥਾਪਨਾ ਕੀਤੀ ਹੈ, ਜਿਸ ਨਾਲ ਕੁਝ ਸੰਭਵੀ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ P N P ਉਮੀਦਵਾਰਾਂ ਨੂੰ open work permit O W P ਨੂੰ ਅਰਜ਼ੀ ਦੇਣ ਦੀ ਇਜਾਜ਼ਤ ਦਿੱਤੀ ਗਈ ਹੈ। ਇਹ ਜਨਤਕ ਨੀਤੀ ਯੋਗ ਆਉਣ ਵਾਲੇ ਇੱਕ O W P ਪ੍ਰਾਪਤ ਕਰਨ ਦੇ ਯੋਗ ਬਣਾਵੇਗੀ ਜੇਕਰ ਉਹਨਾਂ ਕੋਲ ਨੌਕਰੀ ਦੀ ਪੇਸ਼ਕਸ਼, ਇੱਕ ਵੈਧ ਵਰਕ ਪਰਮਿਟ ਜਾਂ ਫਿਰ ਇੱਕ ਵੈਧ ਪਰਮਿਟ ਜਿਸ ਦੀ ਮਿਆਦ ਸੱਤ ਮਈ ਨੂੰ ਜਾਂ ਇਸ ਤੋਂ ਬਾਅਦ ਖਤਮ ਹੋਵੇਗੀ। ਇਹਨਾਂ ਵਿਅਕਤੀਆਂ ਕੋਲ ਪ੍ਰਾਂਤ ਜਾਂ ਖੇਤਰ ਤੋਂ ਇੱਕ ਸਹਾਇਤਾ ਪੱਤਰ ਵੀ ਹੋਣਾ ਚਾਹੀਦਾ ਹੈ ਜਿੱਥੇ ਉਹ ਰਹਿੰਦੇ ਨੇ। ਪ੍ਰਾਂਤ ਜਾਂ ਖੇਤਰ ਦੁਆਰਾ ਇੱਕ ਸ਼ੁਰੂਆਤੀ ਮੁਲਾਂਕਣ ਤੋਂ ਬਾਅਦ ਦਿਲਚਸਪੀ ਦੇ ਪ੍ਰਗਟਾਵੇ ਪੂਲ ਜਾਂ ਹੋਰ ਐਪਲੀਕੇਸ਼ਨ ਇਨਵੈਂਟਰੀ ਪ੍ਰਤੀਕਿਰਿਆ ਵਿੱਚ ਉਹਨਾਂ ਦੀ ਜਿੱਥੇ ਪਲੇਸਮੈਂਟ ਦੀ ਪੁਸ਼ਟੀ ਕਰਨਾ। ਇਹ ਇੱਕ ਨਵੀਂ ਅਸਥਾਈ ਨੀਤੀ ਗਿਆਰਾਂ ਅਗਸਤ ਦੋ ਹਜ਼ਾਰ ਚੌਵੀ ਤੋਂ ਪ੍ਰਭਾਵੀ ਹੈ ਤੇ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਲਾਗੂ ਰਹੇਗੀ। ਹਾਲਾਂਕਿ I R C C note ਕਰਦਾ ਕਿ ਨੀਤੀ ਨੂੰ ਕਿਸੇ ਵੀ ਸਮੇਂ ਬਿਨਾਂ ਕਿਸੇ ਪੂਰਬ ਸੂਚਨਾ ਦੇ ਰੱਦ ਵੀ ਕੀਤਾ ਜਾ ਸਕਦਾ ਹੈ। ਇਸ ਨਵੀਂ ਨੀਤੀ ਦੇ ਤਹਿਤ ਕੌਣ-ਕੌਣ ਯੋਗ ਹੋਵੇਗਾ? ਇਸ ਨਵੀਂ ਨੀਤੀ ਦੇ ਤਹਿਤ ਕੁਝ P N P ਉਮੀਦਵਾਰ ਇੱਕ O W P ਲਈ ਅਰਜ਼ੀ ਦੇਣ ਦੇ ਯੋਗ ਹੋ ਸਕਦੇ ਨੇ ਜੇਕਰ ਉਹਨਾਂ ਕੋਲ ਹੇਠ ਲਿਖੀਆਂ ਕਈ ਚੀਜ਼ਾਂ ਜਿਸ ਵਿੱਚ ਸੰਬੰਧਿਤ ਸ਼ਰਤਾਂ ਉਹਨਾਂ ਨੂੰ ਪੂਰਾ ਕਰਨ ਦੇ ਉਹ ਯੋਗ ਹੋਣਗੇ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਕਈ ਸ਼ਬਦ ਨਿਯਮ canada ਦੇ ਇਮੀਗ੍ਰੇਸ਼ਨ ਤੇ ਰਿਫਿਊਜੀ ਪ੍ਰੋਟੈਕਸ਼ਨ ਰੈਗੂਲੇਸ਼ਨਸ ਨੂੰ ਦਰਸਾਉਂਦਾ, ਜੋ ਤੁਹਾਨੂੰ ਅਸੀਂ ਇਸ ਵਕਤ ਦੱਸਣ ਲੱਗੇ ਹਾਂ। ਦ੍ਰਿਸ਼ ਇੱਕ ਦੇ ਵਿੱਚ ਵਿਦੇਸ਼ੀ ਨਾਗਰਿਕਾਂ ਕੋਲ ਵਰਤਮਾਨ ਦੇ ਅੰਦਰ ਇੱਕ ਵੈਧ ਪਰਮਿਟ ਹੋਣਾ ਚਾਹੀਦਾ ਹੈ। ਇੱਕ ਵੈਧ ਪਰਮਿਟ ਰੱਖਣ ਤੋਂ ਇਲਾਵਾ ਇਸ ਨੀਤੀ ਦੇ ਯੋਗ ਹੋਣ ਲਈ ਇੱਕ ਵਿਦੇਸ਼ੀ ਨਾਗਰਿਕ ਨੂੰ ਵੀ ਇਹ ਚਾਹੀਦਾ। ਨਿਯਮ ਦੀ ਧਾਰਾ ਦੋ ਸੌ ਦੇ ਤਹਿਤ ਇੱਕ ਨਵੇਂ ਵਰਕ ਪਰਮਿਟ ਲਈ ਅਰਜ਼ੀ ਜਮ੍ਹਾਂ ਕਰਾਈ ਜਾਣੀ ਚਾਹੀਦੀ ਹੈ। ਆਪਣੀ ਅਰਜ਼ੀ ਦੇ ਨਾਲ ਪ੍ਰਦਾਨ ਕੀਤਾ ਸੰਬੰਧਿਤ ਪ੍ਰੋਵਿੰਸ਼ੀਅਲ ਅਤੇ ਟੈਰੀਟੋਰੀਅਲ ਅਥਾਰਟੀ ਦਾ ਇੱਕ ਸਮਰਥਨ ਪੱਤਰ, ਜਿਸ ਨੇ I R C C ਨਾਲ ਇੱਕ ਸਾਂਝੇ ਸਮਝੌਤੇ ਤੇ ਹਸਤਾਖਰ ਕੀਤੇ ਨੇ, ਜੋ ਕਿ ਉਹਨਾਂ ਦੀਆਂ ਦਿਲਚਸਪੀਆਂ ਦੇ ਪ੍ਰਗਟਾਵੇ ਪੂਲ ਵਿੱਚ ਪਲੇਸਮੈਂਟਾਂ ਦੀ ਪੁਸ਼ਟੀ ਕਰਦਾ ਜਾਂ ਸੰਬੰਧਿਤ P N P ਦੇ ਅਧੀਨ ਅਥਾਰਟੀ ਦੀ ਐਪਲੀਕੇਸ਼ਨ ਇਨਵੈਂਟਰੀ ਪ੍ਰਤੀਕਿਰਿਆ ਅਤੇ ਉਹਨਾਂ ਦੇ ਮੌਜੂਦਾ ਮਾਲਕਾਂ ਤੋਂ ਰੁਜ਼ਗਾਰ ਦਾ ਇੱਕ ਪੱਤਰ ਦਿੰਦਾ ਹੈ। ਦ੍ਰਿਸ਼ ਦੋ ਦੇ ਵਿੱਚ ਵਿਦੇਸ਼ੀ ਨਾਗਰਿਕਾਂ ਕੋਲ ਸੱਤ ਮਈ ਦੋ ਹਜ਼ਾਰ ਚੌਵੀ ਤੋਂ ਇੱਕ ਵੈਧ ਪਰਮਿਟ ਪਰਮਿਟ ਸੀ ਜਿਸ ਦੀ ਮਿਆਦ ਖਤਮ ਹੋ ਗਈ ਹੈ। ਪਹਿਲਾਂ ਤੋਂ ਵੈਧ ਪਰਮਿਟ ਰੱਖਣ ਤੋਂ ਇਲਾਵਾ ਇਸ ਨੀਤੀ ਦੇ ਯੋਗ ਹੋਣ ਲਈ ਇੱਕ ਵਿਦੇਸ਼ੀ ਨਾਗਰਿਕ ਨੂੰ ਲਾਜ਼ਮੀ ਜਿੱਥੇ ਅਰਜ਼ੀ ਜਮ੍ਹਾਂ ਕਰਾਉਣ ਤੋਂ ਪਹਿਲਾਂ, ਖਾਸ ਕਰਕੇ ਨਿਯਮਾਂ ਦੀ ਧਾਰਾ ਦੋ ਸੌ ਦੇ ਅਧੀਨ ਇੱਕ ਨਵਾਂ ਵਰਕ ਪਰਮਿਟ ਵੀ ਨਿਯਮਾਂ ਦੀ ਧਾਰਾ ਦੇ ਵਿੱਚ ਇੱਕ ਸੌ ਇਕਿਆਸੀ ਦੇ ਤਹਿਤ ਇੱਕ ਅਸਥਾਈ ਨਿਵਾਸੀ ਵਜੋਂ canada ਵਿੱਚ ਰਹਿਣ ਲਈ ਉਹਨਾਂ ਦੇ ਅਧਿਕਾਰਾਂ ਦਾ ਇੱਕ ਵਿਸਥਾਰ ਜਾਂ ਧਾਰਾ ਇੱਕ ਸੌ ਬਿਆਸੀ ਦੇ ਅਧੀਨ ਉਹਨਾਂ ਦੇ ਅਸਥਾਈ ਨਿਵਾਸੀ ਰੁਤਬੇ ਦੀ ਬਹਾਲੀ ਆਪਣੀ ਅਰਜ਼ੀ ਦੇ ਨਾਲ ਪ੍ਰਦਾਨ ਕੀਤਾ। ਸੰਬੰਧਿਤ ਪ੍ਰੋਵਿੰਸ਼ੀਅਲ ਟੈਰੀਟੋਰੀਅਲ ਅਥਾਰਟੀ ਦਾ ਇੱਕ ਸਮਰਥਨ ਪੱਤਰ ਜਿਸ ਨੇ I R C C ਨਾਲ ਇੱਕ ਸਾਂਝੇ ਸਮਝੌਤੇ ਦੇ ਹਸਤਾਖਰ ਕੀਤੇ ਨੇ। ਦਿਲਚਸਪੀ ਦੇ ਪ੍ਰਗਟਾਵੇ ਪੂਲ ਵਿੱਚ ਸੰਬੰਧਿਤ P N P ਦੇ ਅਧੀਨ ਅਥਾਰਟੀ ਦੀ ਇੱਕ ਅਰਜ਼ੀ ਸੂਚੀ ਪ੍ਰਤੀਕਿਰਿਆ ਵਿੱਚ ਉਹਨਾਂ ਦੀ ਪਲੇਸਮੈਂਟਾਂ ਦੀ ਪੁਸ਼ਟੀ ਕਰਦਾ ਅਤੇ ਉਹਨਾਂ ਦੇ ਮੌਜੂਦਾ ਮਾਲਕ ਤੋਂ ਰੁਜ਼ਗਾਰ ਦਾ ਇੱਕ ਪੱਤਰ। ਦ੍ਰਿਸ਼ ਤਿੰਨ ਦੇ ਵਿੱਚ ਗੱਲ ਕਰੀਏ, ਵਿਦੇਸ਼ੀ ਨਾਗਰਿਕਾਂ ਨੂੰ ਸੱਤ ਮਈ ਦੋ ਹਜ਼ਾਰ ਚੌਵੀ ਦੇ ਨਿਯਮਾਂ ਦਾ ਪੈਰਾ ਇੱਕ ਸੌ ਛਿਆਸੀ ਯੂ ਦੇ ਤਹਿਤ ਕੰਮ ਕਰਨ ਲਈ ਅਧਿਕਾਰਤ ਕੀਤਾ ਗਿਆ ਅਤੇ ਉਹਨਾਂ ਦੀ ਵਰਕ ਪਰਮਿਟ ਐਕਸਟੈਂਸ਼ਨ ਦੀ ਅਰਜ਼ੀ ਲੰਬਿਤ ਜਾਂ ਫਿਰ ਮਨਜ਼ੂਰ ਹੈ। ਪਹਿਲਾਂ ਤੋਂ ਵੈਧ ਪਰਮਿਟ ਰੱਖਣ ਅਤੇ ਵਰਤਮਾਨ ਵਿੱਚ ਪ੍ਰਤੀਕਿਰਿਆ ਦੇ ਅੰਦਰ ਇੱਕ ਨਵੀਂ ਅਰਜ਼ੀ ਰੱਖਣ ਤੋਂ ਇਲਾਵਾ ਇਸ ਨੀਤੀ ਲਈ ਯੋਗ ਹੋਣ ਲਈ ਇੱਕ ਵਿਦੇਸ਼ੀ ਨਾਗਰਿਕ ਨੂੰ ਲਾਜ਼ਮੀ ਲਈ ਅਰਜ਼ੀ ਜਮ੍ਹਾਂ ਕੀਤੀ। ਨਿਯਮਾਂ ਦੀ ਧਾਰਾ ਦੋ ਸੌ ਦੇ ਅਧੀਨ ਇੱਕ ਨਵੇਂ ਵਰਕ ਪਰਮਿਟ ਰੈਗੂਲੇਸ਼ਨ ਦੀ ਧਾਰਾ ਇੱਕ ਸੌ ਇਕਿਆਸੀ ਦੇ ਤਹਿਤ ਇੱਕ ਅਸਥਾਈ ਨਿਵਾਸੀ ਵਜੋਂ canada ਵਿੱਚ ਰਹਿਣ ਲਈ ਉਹਨਾਂ ਦੇ ਅਧਿਕਾਰਾਂ ਦਾ ਵਿਸਥਾਰ ਆਪਣੀ ਅਰਜ਼ੀ ਦੇ ਨਾਲ ਪ੍ਰਦਾਨ ਕੀਤਾ। ਸੰਬੰਧਿਤ ਪ੍ਰੋਵਿੰਸ਼ੀਅਲ ਟੈਰੀਟੋਰੀਅਲ ਅਥਾਰਟੀ ਦਾ ਇੱਕ ਸਮਰਥਨ ਪੱਤਰ ਜਿਸ ਨੇ I R C C ਨਾਲ ਇੱਕ ਸਮਝੌਤੇ ਤੇ ਹਸਤਾਖਰ ਕੀਤੇ। ਦਿਲਚਸਪੀ ਦੇ ਪ੍ਰਗਟਾਵੇ ਪੂਲ ਜਾਂ ਫਿਰ ਸੰਬੰਧਿਤ P N P ਦੇ ਅਧੀਨ ਅਥਾਰਟੀ ਦੀ ਇੱਕ ਅਰਜ਼ੀ ਸੂਚੀ ਪ੍ਰਤੀਕਿਰਿਆ ਵਿੱਚ ਉਹਨਾਂ ਦੀ ਪਲੇਸਮੈਂਟਾਂ ਦੀ ਪੁਸ਼ਟੀ ਕਰਦਾ ਅਤੇ ਉਹਨਾਂ ਦੇ ਮੌਜੂਦਾ ਮਾਲਕਾਂ ਤੋਂ ਰੁਜ਼ਗਾਰ ਦਾ ਇੱਕ ਪੱਤਰ। ਇਸ ਨੀਤੀ ਲਈ ਯੋਗ ਹੋਣ ਲਈ ਉਮੀਦਵਾਰਾਂ ਨੂੰ ਉਪਰੋਕਤ ਸ਼ਰਤਾਂ ਲਈ ਸੰਬੰਧਿਤ ਮਾਪਦੰਡਾਂ ਨੂੰ ਵੀ ਪੂਰੇ ਕਰਨੇ ਚਾਹੀਦੇ ਨੇ। ਯੋਗਤਾ ਸ਼ਰਤਾਂ ਦੇ ਸਾਰੇ ਵੇਰਵਿਆਂ ਨੂੰ ਪੜ੍ਹਨ ਲਈ ਤੁਹਾਨੂੰ I R C C ਦੇ ਵੈਬ ਪੇਜ ਤੇ ਜਾਣਾ ਪਵੇਗਾ। I R C C ਇਸ ਨੀਤੀ ਨੂੰ ਕਿਉਂ ਅਪਣਾ ਰਿਹਾ? I R C C ਦਾ ਟੀਚਾ ਪ੍ਰੋਵਿੰਸ਼ੀਅਲ ਟੈਰੀਟਰੀਜ਼ ਨੂੰ ਉਹਨਾਂ ਦੇ P N P ਦੁਆਰਾ ਯੋਗ ਅਸਥਾਈ ਨਿਵਾਸੀਆਂ ਨੂੰ ਤਬਦੀਲ ਕਰਨ ਵਿੱਚ ਮਦਦ ਕਰਕੇ ਅਸਥਾਈ ਨਿਵਾਸੀ ਜੋ ਕੰਮ ਅਧਿਐਨ ਪਰਮਿਟ ਤੇ ਹਨ ਦੇ ਅਨੁਪਾਤ ਨੂੰ canada ਵਿੱਚ ਸਥਾਈ ਨਿਵਾਸੀਆਂ ਨਾਲ ਅਨੁਕੂਲ ਕਰਨਾ। ਇਹਨਾਂ ਪ੍ਰੋਗਰਾਮਾਂ ਵਿੱਚ ਬਹੁਤ ਸਾਰੇ ਉਮੀਦਵਾਰ ਪਹਿਲਾਂ ਹੀ canada ਦੇ ਅਸਥਾਈ ਨਿਵਾਸੀਆਂ ਵਿੱਚੋਂ ਅਤੇ ਉਹਨਾਂ ਨੇ ਇਸ ਸਥਿਤੀ ਵਿੱਚ ਆਪਣਾ ਸਮਾਂ, ਆਪਣੀ ਆਰਥਿਕ ਸਮਰੱਥਾ ਨੂੰ ਸਾਬਤ ਕਰਨਾ ਅਤੇ ਇਸ ਭਾਈਚਾਰਕ ਸੰਬੰਧ ਬਣਾਉਣ ਵਿੱਚ ਵਰਤਿਆ।
ਵਿਭਾਗ ਦਾ ਕਹਿਣਾ ਹੈ ਕਿ ਉਸ ਨੂੰ ਉਮੀਦ ਹੈ ਕਿ ਇਹ ਪਹੁੰਚ canada ਤੋਂ ਪਹਿਲਾਂ ਹੀ ਲੇਬਰ ਮਾਰਕੀਟ ਦੀਆਂ ਨਾਜ਼ੁਕ ਲੋੜਾਂ ਨੂੰ ਪੂਰਾ ਕਰਨ ਵਾਲੇ ਹੁਨਰਮੰਦ ਕਾਮਿਆਂ ਨੂੰ ਬਰਕਰਾਰ ਰੱਖਣ ਵਿੱਚ ਮਦਦ ਕਰੇਗੀ ਅਤੇ ਉਹਨਾਂ ਨੂੰ ਸਥਾਈ ਨਿਵਾਸ ਲਈ ਇੱਕ ਸਪਸ਼ਟ ਮਾਰਗ ਪ੍ਰਦਾਨ ਕਰੇਗੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।